ਬਾਣੀ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ, ਬਚਨ ਅਠੱਤੀਸਵਾਂ, ਸ਼ਬਦ ਪਾਂਚਵਾਂ। ਸੰਤ ਦੀਵਾਲੀ ਨਿਤ ਕਰੇ, ਸਤਲੋਕ ਕੇ ਮਾਹੀ। ਸੰਤ ਦੀਵਾਲੀ ਨਿਤ ਕਰੇ, ਸਤਲੋਕ ਕੇ ਮਾਹੀ। ਔਰ ਮਤੇ ਸਭ ਕਾਲ ਕੀ, ਯੋਂ ਹੀ ਧੂਲ ਉਡਾਈ। ਔਰ ਮਤੇ ਸਭ ਕਾਲ ਕੀ, ਯੋਂ ਹੀ ਧੂਲ ਉਡਾਈ। ਸੰਤ ਮਤਾ ਸਭ ਸੇ ਬੜਾ, ਯਹ ਨਿਸ਼ਚੈ ਕਰ ਜਾਣ। ਸੰਤ ਮਤਾ ਸਭ ਸੇ ਬੜਾ, ਜੇ ਨਿਸ਼ਚੈ ਕਰ ਜਾਣ। ਸੂਫੀ ਔਰ ਬਿਦਾਤੀ, ਦੋਨੋਂ ਨੀਚੇ ਮਾਨ। ਸੂਫੀ ਔਰ ਬਿਦਾਤੀ, ਦੋਨੋਂ ਨੀਚੇ ਮਾਨ। ਸੰਤ ਦੀਵਾਲੀ ਨਿਤ ਕਰੇ, ਸਤਲੋਕ ਕੇ ਮਾਹੇ।
ਸੰਤ ਦੀਵਾਲੀ ਨਿਤ ਕਰੇ। ਸਤਲੋਕ ਕੇ ਮਾਹੇ। ਔਰ ਮਤੇ ਸਭ ਕਾਲ ਕੀ, ਯੂੰ ਹੀ ਧੂਲ ਉਡਾਏ। ਔਰ ਮਤੇ ਸਭ ਕਾਲ ਕੀ, ਯੂੰ ਹੀ ਧੂਲ ਉਡਾਏ। ਸੰਤ ਦੀਵਾਲੀ ਨਿਤ ਕਰੇ।
ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਊਂਚੇ ਅਪਾਰ ਬੇਅੰਤ ਸੁਆਮੀ, ਊਂਚੇ ਅਪਾਰ ਬੇਅੰਤ ਸੁਆਮੀ, ਕੌਣ ਜਣੇ ਗੁਣ ਤੇਰੇ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਗਾਵਤ ਉਧਰੇ ਸੁਨਤੇ ਵੀ ਉਧਰੇ, ਗਾਵਤ ਉਧਰੇ ਸੁਨਤੇ ਵੀ ਉਧਰੇ, ਬਿਨਸੇ ਪਾਪ ਗਨੇਰੇ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ।
ਪਸ਼ੂ ਪਰੇਤ ਮੁਗਧ ਕੋ ਤਾਰੇ, ਪਸ਼ੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ, ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੇ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ, ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ। ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੇ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ, ਗੂੜੇ ਰੰਗ ਵਿੱਚ ਰੰਗ ਦਿਓ ਜੀ, ਕਿ ਮੈਲੀਆਂ ਨੇ ਸਾਡੀਆਂ ਰੂਹਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪਰਾਪਤੇ, ਜੇ ਆਵੇ ਇਕ ਹੱਥ। ਜਨਮ ਪਦਾਰਥ ਸਫਲ ਹੈ।